ਸਤਿ ਸ਼੍ਰੀ ਅਕਾਲ ਜੀ, ਮੈਂ ਸਨੀ Kang, Kang Goat Farm ਤੋਂ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹੋ ਰਿਹਾ। ਬਹੁਤ ਆਪਣੀਆਂ ਗੱਲਾਂ ਬਾਤਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਅੱਜ ਵੀ ਮੈਂ ਤੁਹਾਡੇ ਨਾਲ ਥੋੜ੍ਹੇ ਜਿਹੇ ਗੱਲਾਂ ਦੋ ਚਾਰ ਸ਼ੇਅਰ ਕਰਨੀਆਂ ਚਾਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀਰੋ ਕਿ ਆਪਣੇ ਕੋਲ ਇੱਕ ਭੇਡਾਂ ਦੀ ਬਰੀਡ ਹੈ, ਉਹਦਾ ਨਾਂ ਹੈਗਾ ਡੋਰਸੈਟ। ਇਹ ਆਸਟ੍ਰੇਲੀਅਨ ਬਰੀਡ ਹੈ, ਕਹਿਣ ਨੂੰ ਆਸਟ੍ਰੇਲੀਅਨ ਬਰੀਡ ਹੈ ਇਹ, ਪਰ ਇਹ ਹਰ ਇੱਕ ਬੰਦਾ ਕਲੇਮ ਕਰ ਰਿਹਾ, ਹਰ ਕੰਟਰੀ ਕਲੇਮ ਕਰ ਰਿਹਾ ਕਿ ਸਾਡੀ ਬਰੀਡ ਹੈ। ਇਹਦੀ ਇਹ ਖਾਸੀਅਤ ਹੈ, ਫਰਾਂਸ ਤੋਂ ਸ਼ੁਰੂ ਹੋ ਕੇ ਸਪੇਨ, ਅਮਰੀਕਾ, ਇੰਗਲੈਂਡ ਤੋਂ ਹੋ ਕੇ ਆਸਟ੍ਰੇਲੀਆ ਪਹੁੰਚੀ ਹੈ। ਉਸ ਤੋਂ ਬਾਅਦ ਆਪਾਂ ਇੰਡੀਆ 'ਚ ਲੈ ਕੇ ਆਂਦੀ ਹੈ ਬਰੀਡ। ਨਵੀਂ ਚੀਜ਼ ਪੇਸ਼ ਕਰਨ ਜਾ ਰਹੇ ਹਾਂ ਤੁਹਾਨੂੰ। ਜਿਵੇਂ ਤੁਸੀਂ ਦੇਖੋਗੇ, ਬੱਚੇ ਲੈ ਕੇ ਆਏ ਸੀ ਆਪਾਂ 2-2 ਮਹੀਨੇ ਦੇ, ਅੱਜ ਬੱਚੇ 4 ਮਹੀਨੇ ਦੇ ਹੋ ਚੁੱਕੇ ਨੇ ਇਹ, ਤੇ ਆਉਂਦੇ 2-2.5 ਮਹੀਨੇ 'ਚ ਬਿਲਕੁਲ ਰੈਡੀ ਹੋ ਜਾਣਗੇ ਕ੍ਰਾਸ ਕਰਨ ਦੇ ਲਈ। ਇਹਦੀ ਕੀ ਖਾਸੀਅਤ ਹੈ, ਕਿਉਂ Kang Goat Farm ਡੋਰਸੈਟ ਹੀ ਲੈ ਕੇ ਆਇਆ ਹੈ, ਕਿਉਂ ਨਹੀਂ ਆਮ ਲੋਕਾਂ ਵਾਂਗੂ ਕਜਲੀ, ਦੇਸੀ ਭੇਡਾਂ ਜਾਂ ਜਮਨਾਪੁਰੀ ਦਾ ਕੰਮ ਕਰ ਰਿਹਾ? ਦੇਖੋ ਵੀਰ ਜੀ, ਤੁਹਾਨੂੰ ਪਤਾ Kang Goat Farm ਦੀ ਰਵਾਇਤ ਦਾ ਵੀ ਪਤਾ ਹੈ ਕਿ ਹਰ ਚੀਜ਼ ਕੋਈ ਨਾ ਕੋਈ ਨਵੀਂ ਚੀਜ਼ ਪੇਸ਼ ਕਰਨੀ ਹੈ। ਜਿੰਨਾ ਤੁਸੀਂ ਸਾਨੂੰ ਪਿਆਰ ਦਿੱਤਾ ਹੈ, ਉਸ ਪਿਆਰ ਸਦਕਾ ਹੀ ਤੁਹਾਨੂੰ ਅਸੀਂ ਉਹਦਾ ਰਿਟਰਨ ਕੁਛ ਨਾ ਕੁਛ ਨਵੀਂ ਚੀਜ਼ ਦੇ ਤੌਰ ਤੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਸੋਚ ਹੈ ਕਿ ਜੇ ਅਸੀਂ ਕਾਮਯਾਬ ਹੋ ਰਹੇ ਹਾਂ ਇਸ ਧੰਦੇ ਦੇ ਵਿੱਚ, ਤਾਂ ਹਰ ਇੱਕ ਬੰਦਾ ਹੋ ਸਕਦਾ ਹੈ, ਹਰ ਇੱਕ ਬੰਦੇ ਨੂੰ ਹੋਣਾ ਵੀ ਚਾਹੀਦਾ ਹੈਗਾ। ਇੱਕ ਤਾਂ ਪਹਿਲਾਂ ਅਸੀਂ ਸ਼ਰਮ ਚੱਕੀ ਇਸ ਗੱਲ ਦੀ ਕਿ ਲੋਕੀ ਪਹਿਲਾਂ ਬੱਕਰੀਆਂ ਬਾਰੇ ਜਿਵੇਂ ਕਹਿੰਦੇ ਸੀ ਵੀ ਹੁਣ ਬੱਕਰੀਆਂ ਦਾ ਕੰਮ ਕਰਨਾ ਯਾਰ, ਅਸੀਂ ਤਾਂ ਇੱਕ ਉਹ ਸ਼ਰਮ ਚੱਕ ਕੇ ਹੁਣ ਭੇਡਾਂ ਦਾ ਅਸੀਂ ਬੀੜਾ ਚੱਕਿਆ ਵੀ ਅਸੀਂ ਭੇਡਾਂ ਦਾ ਕੰਮ ਵੀ ਕਰਦੇ ਹਾਂ। ਸਾਨੂੰ ਕੋਈ ਸ਼ਰਮ ਨਹੀਂ ਉਸ ਗੱਲ 'ਚ, ਤੇ ਨਾ ਹੀ ਮੇਰੇ ਹਿਸਾਬ ਨਾਲ ਕਿਸੇ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਬਹੁਤ ਵੱਡਾ ਬਿਜ਼ਨਸ ਹੈ ਜਿਹੜੇ ਕਿ ਆਪਾਂ ਪੰਜਾਬੀਆਂ ਨੇ ਪਿੱਛੇ ਪਾਤਾ ਜਾਂ ਪਿੱਛੇ ਪਿਆ ਹੋਇਆ ਆਪਣੇ ਪੰਜਾਬ ਦੇ ਵਿੱਚ। ਆਸਟ੍ਰੇਲੀਆ, ਆਪਣਾ ਸੌਰੀ, ਮਹਾਰਾਸ਼ਟਰ, ਤਾਮਿਲਨਾਡੂ, ਕਰਨਾਟਕਾ 'ਚ ਇਹ ਧੰਦਾ ਇੰਨਾ ਕਾਮਯਾਬ ਹੈ, ਇੰਨੇ ਲੋਕੀ ਕਾਮਯਾਬ ਨੇ ਕਿ ਜ਼ਰੂਰੀ ਹੈ ਕਿ ਆਪਾਂ ਵੀ ਉਸ ਧੰਦੇ ਦੇ ਵਿੱਚੋਂ ਕੁਝ ਥੋੜ੍ਹਾ ਲਾਹਾ ਲਈਏ। ਬਹੁਤ ਸ਼ਾਨਦਾਰ ਵੀ ਬਰੀਡ ਹੈਗੀ ਹੈ ਡੋਰਸੈਟ ਦੀ, ਬਹੁਤ ਸੋਹਣੇ ਬੱਚੇ ਨੇ, ਚਪਟਾ ਮੂੰਹ ਹੈ, ਗੁਲਾਬੀ ਰੰਗ ਦਾ ਨੱਕ ਹੈ ਇਹਦਾ, ਸਕੁਏਅਰ ਲੱਤਾਂ ਨੇ। ਇੱਕ ਦਿਨ 'ਚ 400 ਤੋਂ 425 ਗ੍ਰਾਮ weight gain ਕਰ ਰਿਹਾ ਬੱਚਾ ਸਾਡਾ ਸਾਡੇ farm ਦੇ ਉੱਤੇ। ਸੋ ਇਹ ਨਵੀਂ ਚੀਜ਼, ਆਓ ਸਾਡੇ farm ਤੇ ਆਓ, ਦੇਖੋ, ਸਾਡੇ ਨਾਲ ਗੱਲਬਾਤ ਕਰੋ, ਬਰੀਡ ਦੇਖ ਕੇ ਜਾਓ। ਜੇ ਤੁਹਾਨੂੰ ਪਸੰਦ ਆਉਂਦੀ ਹੈ, ਜ਼ਰੂਰ ਤੁਸੀਂ ਆਪਣਾ ਇੱਕ ਬੱਚਾ ਬੁੱਕ ਕਰਾਓ। ਮੇਰੇ ਕੋਲ ਬਹੁਤ ਲਿਮਟਿਡ ਬੱਚੇ ਨੇ, ਕੁੱਲ ਮੈਂ 25 ਬੱਚੇ ਸੇਲ ਕਰਨੇ ਨੇ, ਬਰੀਡਰ, ਸਿਰਫ ਬਰੀਡਰ 25 ਬੱਚੇ ਸੇਲ ਕਰਨੇ ਨੇ, ਜਿਨ੍ਹਾਂ ਚੋਂ ਚਾਰਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ, ਚਾਰ ਮੇਰੇ ਵਿਕ ਚੁੱਕੇ ਨੇ, ਉਹਦੇ ਐਡਵਾਂਸ ਆ ਚੁੱਕਿਆ ਹੈ, ਸਪਟੰਬਰ 'ਚ ਉਹਨਾਂ ਦੀ ਡਿਲੀਵਰੀ ਕਰਨੀ ਹੈ ਮੈਂ। ਜੇ ਤੁਹਾਨੂੰ ਵੀ ਲੱਗਦਾ ਹੈ ਕਿ ਨਵੀਂ ਚੀਜ਼ ਤੁਸੀਂ ਆਪਣੇ farm ਤੇ ਕੋਈ ਰੱਖਣੀ ਹੈ ਜਾਂ ਆਪਣੀ ਨਸਲ ਸੁਧਾਰਨੀ ਹੈ, ਜਮਨਾਪੁਰੀ ਤੋਂ, ਕਜਲੀ ਤੋਂ ਚੰਗੇ ਬੱਚੇ ਪੈਦਾ ਕਰਾਉਣੇ ਨੇ, ਤਾਂ ਤੁਹਾਨੂੰ ਜ਼ਰੂਰ Kang Goat Farm ਤੇ ਕੰਟੈਕਟ ਕਰਨਾ ਪੈਣਾ ਹੈ, ਉੱਥੇ ਆਉਣਾ ਪੈਣਾ ਹੈ। ਦੇਖ ਕੇ ਆਓ, ਦੇਖ ਕੇ ਜਾਓ।
ਤੇ ਜੇ ਚੀਜ਼ ਚੰਗੀ ਲੱਗਦੀ ਹੈ ਤਾਂ ਜਰੂਰ ਇਹਨੂੰ ਆਪਣੇ farm ਤੇ ਲੈ ਕੇ ਜਾਓ। ਇਹ Kang Goat Farm ਦਾ ਤੁਹਾਡੇ ਲਈ ਛੋਟਾ ਜਿਹਾ ਸੁਨੇਹਾ ਹੈਗਾ ਇੱਕ, ਤੇ ਆਪਾਂ ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।